ਸਤਿ ਸ਼੍ਰੀ ਅਕਾਲ ਜੀ, channel punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। Canada Post ਨੇ ਪੰਜਾਹ ਮੈਨੇਜਰਾਂ ਦੀ ਨੌਕਰੀ ਕੀਤੀ ਖਤਮ, ਵਿੱਤੀ ਸੰਕਟ ਦੇ ਨਾਲ ਜੂਝ ਰਿਹਾ ਹੈ Canada Post. ਵੈਨਕੂਵਰ ਦੇ ਵਿੱਚ ਕਿਰਾਏ ਦੀਆਂ ਕੀਮਤਾਂ ਘਟੀਆਂ, ਪਰ ਕੈਨੇਡਾ ਦੇ ਵਿੱਚ ਕਈ ਥਾਵਾਂ ਦੇ ਉੱਤੇ ਕੀਮਤਾਂ ਦੇ ਵਿੱਚ ਅਜੇ ਵੀ ਉਛਾਲ। ਐਲਬਰਟਾ ਦਾ ਡਾਲਰ ਦੋ ਸੌ ਇਲੈਕਟ੍ਰਿਕ ਵਾਹਨ ਟੈਕਸ ਇੱਕ ਹਫ਼ਤੇ ਦੇ ਵਿੱਚ ਹੋਵੇਗਾ ਸ਼ੁਰੂ, ਹਾਈਬ੍ਰਿਡ ਵਾਹਨਾਂ ਨੂੰ ਟੈਕਸ ਤੋਂ ਮਿਲੀ ਛੋਟ। ਖਬਰਾਂ ਵਿਸਥਾਰ ਦੇ ਨਾਲ। Canada Post ਦੇ ਵੱਲੋਂ ਕਈ ਸਾਲਾਂ ਦੇ ਗੰਭੀਰ ਵਿੱਤੀ ਨੁਕਸਾਨ ਤੋਂ ਉਭਰਨ ਦੀ ਕੋਸ਼ਿਸ਼ ਦੇ ਵਿੱਚ ਦਰਜਨਾਂ ਮੈਨੇਜਰਸ ਨੂੰ ਨੌਕਰੀਓਂ ਕੱਢਿਆ ਜਾ ਰਿਹਾ ਹੈ। Canada Post ਨੇ ਕਿਹਾ ਹੈ ਕਿ ਸੀਨੀਅਰ ਪੱਧਰ ਦੇ ਦੋ ਖਾਲੀ ਅਹੁਦਿਆਂ ਨੂੰ ਵੀ ਖਤਮ ਕਰ ਦਿੱਤਾ ਗਿਆ ਹੈ, ਜਿਸ ਨਾਲ ਓਵਰਆਲ ਸੀਨੀਅਰ ਪ੍ਰਬੰਧਨ ਦੇ ਵਿੱਚ ਵੀਹ ਫੀਸਦੀ ਦੀ ਕਟੌਤੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। Canada Post ਦੇ ਬੁਲਾਰੇ ਜੌਨ ਹੈਮਿਲਟਨ ਨੇ ਪੁਸ਼ਟੀ ਕੀਤੀ ਹੈ ਕਿ ਇਸ ਹਫ਼ਤੇ ਲਗਭਗ ਪੰਜਾਹ ਮੈਨੇਜਰਾਂ ਦੀ ਛਾਂਟੀ ਦੇ ਨੋਟਿਸ ਉਹਨਾਂ ਨੂੰ ਭੇਜੇ ਜਾ ਚੁੱਕੇ ਨੇ ਤੇ ਇਹਨਾਂ ਦੇ ਵਿੱਚੋਂ ਅੱਧੀਆਂ ਨੌਕਰੀਆਂ ਆਟਵਾ ਦੇ ਵਿੱਚ ਨੇ। ਇਸ ਦੇ ਵਿੱਚ ਟੋਰਾਂਟੋ, ਮੌਂਟਰੀਅਲ ਤੇ ਹੋਰ ਖੇਤਰਾਂ ਦੇ ਕਰਮਚਾਰੀ ਵੀ ਸ਼ਾਮਿਲ ਨੇ। ਬੁਲਾਰੇ ਨੇ ਹਾਲਾਂਕਿ ਇਹ ਵੇਰਵੇ ਨਹੀਂ ਦਿੱਤੇ ਕਿ ਨੌਕਰੀਆਂ ਦੇ ਵਿੱਚ ਕਟੌਤੀ ਦੇ ਨਾਲ ਕਿੰਨੇ ਪੈਸੇ ਦੀ ਬਚਤ ਹੋਣ ਦੀ ਉਮੀਦ ਹੈ ਜਾਂ ਫਿਰ ਕਿਹੜੇ ਅਹੁਦਿਆਂ ਨੂੰ ਖਤਮ ਕੀਤਾ ਗਿਆ ਹੈ, ਪਰ ਉਹਨਾਂ ਕਿਹਾ ਹੈ ਕਿ ਛਾਂਟੀ ਦੇ ਵਿੱਚ ਸਾਰੇ ਅੰਦਰੂਨੀ ਪ੍ਰਬੰਧਨ ਸਟਾਫ ਸ਼ਾਮਿਲ ਨੇ ਜੋ ਰੋਜ਼ਾਨਾ ਦੇ ਕੰਮਾਂ ਦੇ ਵਿੱਚ ਸ਼ਾਮਿਲ ਨਹੀਂ ਸਨ। ਹੈਮਿਲਟਨ ਨੇ ਕਿਹਾ ਹੈ ਕਿ ਇਸ ਦਾ ਡਾਕ ਸੇਵਾ ਦੇ ਉੱਤੇ ਕੋਈ ਅਸਰ ਨਹੀਂ ਪਵੇਗਾ। ਦੱਸ ਦਈਏ ਕਿ Canada Post ਵੱਡੇ ਘਾਟੇ ਦੇ ਵਿੱਚ ਹੈ ਤੇ ਪਿਛਲੇ ਮਹੀਨੇ ਸਰਕਾਰ ਇਸ ਨੂੰ ਦੋ ਹਜ਼ਾਰ ਪੱਚੀ ਛੱਬੀ ਦੇ ਵਿੱਤੀ ਸਾਲ ਦੇ ਵਿੱਚ ਖਰਚ ਉਠਾਉਣ ਦੇ ਲਈ ਡਾਲਰ ਇੱਕ ਬਿਲੀਅਨ ਦਾ ਲੋਨ ਦੇਣ ਦੇ ਲਈ ਸਹਿਮਤ ਹੋਈ ਹੈ। ਇਹ ਵੀ ਦੱਸ ਦਈਏ ਕਿ Canada Post ਪਿਛਲੇ ਲੰਮੇ ਸਮੇਂ ਤੋਂ ਵਿੱਤੀ ਘਾਟੇ ਦਾ ਸਾਹਮਣਾ ਕਰ ਰਿਹਾ ਹੈ। ਬੇਸ਼ੱਕ ਕੰਪਨੀ ਦੇ ਵੱਲੋਂ ਕਈ ਤਬਦੀਲੀਆਂ ਜਿਹੜੀਆਂ ਨੇ ਉਹ ਕੀਤੀਆਂ ਗਈਆਂ ਨੇ, ਪਰ ਉਹ ਕਾਰਗਰ ਦਿਖਾਈ ਨਹੀਂ ਦੇ ਰਹੀਆਂ। ਪਿਛਲੇ ਸਮੇਂ ਦੇ ਵਿੱਚ Canada Post ਦੇ ਵਰਕਰਾਂ ਦੇ ਵੱਲੋਂ ਹੜਤਾਲ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਤਨਖਾਹ ਵਾਧੇ ਦੀ ਮੰਗ ਕੀਤੀ ਹੈ ਤੇ ਨਾਲੋਂ ਨਾਲ ਕਿਹਾ ਹੈ ਕਿ ਕੰਪਨੀ ਅਫਸਰਸ਼ਾਹੀ ਦੀਆਂ ਤਾਨਾ ਤਨਖਾਹਾਂ ਜਿਹੜੀਆਂ ਨੇ ਅਤੇ ਗਿਣਤੀ ਵਧਾ ਰਹੀ ਹੈ, ਪਰ ਵਰਕਰਾਂ ਨੂੰ ਤਨਖਾਹ ਵਾਧਾ ਨਹੀਂ ਦਿੱਤਾ ਜਾ ਰਿਹਾ। ਬੇਸ਼ੱਕ ਫੈਡਰਲ ਸਰਕਾਰ ਦੇ ਦਖਲ ਤੋਂ ਬਾਅਦ ਇਹ ਹੜਤਾਲ ਖਤਮ ਹੋ ਚੁੱਕੀ ਹੈ ਅਤੇ ਨਵੇਂ ਸਮਝੌਤੇ ਦੇ ਲਈ ਰਾਹ ਪੱਧਰ ਹੋਇਆ, ਪਰ ਚਿੱਠੀਆਂ ਦੀ ਗਿਣਤੀ ਘਟਣ ਕਾਰਨ ਕੰਪਨੀ ਦਾ ਰੈਵਨਿਊ ਲਗਾਤਾਰ ਘਟ ਰਿਹਾ ਹੈ। ਮਾਹਰਾਂ ਦਾ ਮੰਨਣਾ ਹੈ ਕਿ ਭਵਿੱਖ ਦੇ ਵਿੱਚ Canada Post ਨੂੰ ਵੱਡੀਆਂ ਤਬਦੀਲੀਆਂ ਕਰਨੀਆਂ ਪੈਣਗੀਆਂ, ਖਾਸ ਕਰਕੇ ਪਾਰਸਲ ਸਰਵਿਸ ਕੰਪਨੀ ਦੇ ਲਈ ਆਕਸੀਜਨ ਦਾ ਕੰਮ ਕਰ ਸਕਦੀ ਹੈ, ਪਰ ਪ੍ਰਾਈਵੇਟ ਪਾਰਸਲ ਕੰਪਨੀਆਂ ਦੇ ਨਾਲ ਮੁਕਾਬਲਾ ਕਰਨ ਦੇ ਲਈ ਇਹ ਜ਼ਰੂਰੀ ਹੈ, ਕਿਉਂਕਿ ਨਹੀਂ ਤਾਂ ਮੈਦਾਨ ਦੇ ਵਿੱਚ ਪੈਰ ਜਮਾਉਣੇ ਔਖੇ ਨੇ, ਕਿਉਂਕਿ Canada Post ਦੀ ਸਰਵਿਸ ਸਸਤੀ ਨਹੀਂ ਪੈਂਦੀ ਹੈ, ਇਸ ਲਈ ਬਿਹਤਰ ਹੋਣੀ ਜ਼ਰੂਰੀ ਹੈ। ਕੈਨੇਡਾ ਦੀ ਇੰਟਰ ਪ੍ਰੋਵਿੰਸ਼ੀਅਲ ਮਿਨਿਸਟਰ ਅਨੀਤਾ ਆਨੰਦ ਨੇ ਕਿਹਾ ਹੈ ਕਿ ਪ੍ਰੋਵਿੰਸਾਂ ਦੇ ਦਰਮਿਆਨ ਵਪਾਰਕ ਟਕਰਾਅ ਘਟਾਉਣ ਅਤੇ ਮਾਹੌਲ ਨੂੰ ਸੁਖਾਲਾ ਬਣਾਉਣ ਦੇ ਲਈ ਸਰਕਾਰ ਦੇ ਵੱਲੋਂ ਮਹੀਨੇ ਦੇ ਵਿੱਚ ਅਹਿਮ ਤਬਦੀਲੀਆਂ ਕੀਤੀਆਂ ਜਾਣਗੀਆਂ, ਜਿਸ ਦੇ ਨਾਲ ਪ੍ਰੋਵਿੰਸਾਂ ਦੇ ਦਰਮਿਆਨ ਸਪਲਾਈ ਅਤੇ ਵਪਾਰ ਵਧਾਉਣ ਦੇ ਲਈ ਸੁਖਾਵਾਂ ਮਾਹੌਲ ਬਣੇਗਾ ਅਤੇ ਕੈਨੇਡੀਅਨ GDP ਦੇ ਵਿੱਚ ਦੋ ਸੌ ਬਿਲੀਅਨ ਡਾਲਰ ਦਾ ਵਾਧਾ ਹੋਵੇਗਾ। ਇਸ ਤੋਂ ਇਲਾਵਾ ਕੀਮਤਾਂ ਘਟਣਗੀਆਂ ਅਤੇ ਮੈਨੂਫੈਕਚਰਿੰਗ ਦੇ ਵਿੱਚ ਵਾਧਾ ਹੋਵੇਗਾ, ਜਿਸ ਦੇ ਨਾਲ ਨੌਕਰੀਆਂ ਵੀ ਪੈਦਾ ਹੋਣਗੀਆਂ। ਪੱਤਰਕਾਰਾਂ ਨੇ ਜਦੋਂ ਪੁੱਛਿਆ ਕਿ ਕੀ ਇਹ ਇੱਕ ਮਹੀਨੇ ਦੇ ਵਿੱਚ ਸੰਭਵ ਹੈ, ਤਾਂ ਉਹਨਾਂ ਹਾਂ ਦੇ ਵਿੱਚ ਜਵਾਬ ਦਿੱਤਾ। ਦੱਸ ਦਈਏ ਕਿ ਪ੍ਰੋਵਿੰਸਾਂ ਦੇ ਦਰਮਿਆਨ ਵਪਾਰਕ ਸਮਝੌਤੇ ਲਈ ਉੱਨੀ ਸੌ ਸਤਾਨਵੇਂ ਦੇ ਵਿੱਚ ਗੱਲਬਾਤ ਸ਼ੁਰੂ ਹੋਈ ਸੀ ਅਤੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਸ ਨੂੰ ਕੈਨੇਡਾ ਫ੍ਰੀ ਟ੍ਰੇਡ ਐਗਰੀਮੈਂਟ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ, ਪਰ ਇਸ ਦੇ ਬਾਵਜੂਦ ਵੀ ਕਈ ਦਿੱਕਤਾਂ ਰਹੀਆਂ ਨੇ ਜੋ ਕਿ ਤਬਦੀਲੀਆਂ ਮੰਗਦੀਆਂ ਨੇ ਤਾਂ ਜੋ ਵਪਾਰਕ ਰਿਸ਼ਤੇ ਹੋਰ ਵੀ ਬਿਹਤਰ ਹੋਣ। ਮਿਨਿਸਟਰ ਆਨੰਦ ਨੇ ਕਿਹਾ ਕਿ ਪ੍ਰਧਾਨ ਮੰਤਰੀ ਦੇ ਵੱਲੋਂ ਪ੍ਰੀਮੀਅਰਸ ਦੇ ਨਾਲ ਜੋ ਮੀਟਿੰਗਾਂ ਕੀਤੀਆਂ ਗਈਆਂ ਨੇ, ਉਸ ਦੇ ਵਿੱਚ ਇਸ ਸੰਬੰਧੀ ਵਿਸਥਾਰ ਦੇ ਨਾਲ ਗੱਲਬਾਤ ਹੋਈ ਹੈ। ਇਸ ਤੋਂ ਪਹਿਲਾਂ ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਵਰ ਵੀ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਅਜਿਹਾ ਕਰਨ ਦਾ ਦਾਅਵਾ ਕਰ ਚੁੱਕੇ ਨੇ। ਦੂਜੇ ਪਾਸੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਅਮਰੀਕੀ ਟੈਰਿਫ ਅਤੇ ਸੁਰੱਖਿਆਵਾਦ ਦੇ ਖਤਰੇ ਦੇ ਨਾਲ ਨਜਿੱਠਣ ਦੇ ਲਈ ਸ਼ੁੱਕਰਵਾਰ ਨੂੰ ਟੋਰਾਂਟੋ ਦੇ ਵਿੱਚ ਇੱਕ ਬੈਠਕ ਬੁਲਾਈ ਹੈ, ਜਿਸ ਦੇ ਵਿੱਚ ਅਮਰੀਕਾ ਤੋਂ ਇਲਾਵਾ ਕੈਨੇਡਾ ਦੇ ਵਪਾਰ ਦੇ ਲਈ ਹੋਰ ਬਾਜ਼ਾਰ ਤਲਾਸ਼ਣ ਅਤੇ ਆਰਥਿਕ ਵਿਕਾਸ ਤੇ ਨਿਵੇਸ਼ ਦੇ ਨਵੇਂ ਸਰੋਤ ਦੇ ਤਰੀਕੇ ਲੱਭਣ ਦੇ ਲਈ ਚਰਚਾ ਕੀਤੀ ਜਾਏਗੀ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਇਸ ਬੈਠਕ ਨੂੰ ਕੈਨੇਡਾ ਯੂਐਸ ਇਕਨੋਮਿਕ ਸੰਮੇਲਨ ਦੇ ਨਾਲ ਨਾਮ ਦਿੱਤਾ ਹੈ ਤੇ ਇਸ ਦੇ ਵਿੱਚ ਬੈਠਕ ਦੇ ਵਿੱਚ ਕੈਨੇਡਾ ਦੇ ਸੂਬਿਆਂ ਦੇ ਵਿਚਕਾਰ ਵਪਾਰਕ ਰੁਕਾਵਟਾਂ ਨੂੰ ਦੂਰ ਕਰਨ ਬਾਰੇ ਵੀ ਇਹ ਚਰਚਾ ਹੋਵੇਗੀ। ਇਸ ਬੈਠਕ ਦੇ ਵਿੱਚ ਕੈਨੇਡਾ ਅਮਰੀਕਾ ਸਬੰਧਾਂ ਬਾਰੇ ਬਣਾਈ ਗਈ ਕੌਂਸਲ ਦੇ ਮੈਂਬਰ ਸ਼ਿਰਕਤ ਕਰਨਗੇ, ਜਿਸ ਦੇ ਵਿੱਚ ਵੱਖ-ਵੱਖ ਸੈਕਟਰ ਦੇ ਨੁਮਾਇੰਦੇ ਸ਼ਾਮਿਲ ਨੇ। ਇਹ ਬੈਠਕ ਇਸ ਲਈ ਮਹੱਤਵਪੂਰਨ ਹੈ ਕਿਉਂਕਿ ਟਰੰਪ ਨੇ ਟੈਰਿਫ ਦੇ ਵਿੱਚ ਥੋੜੇ ਸਮੇਂ ਲਈ ਰਾਹਤ ਦਿੱਤੀ ਹੈ ਅਤੇ ਕੈਨੇਡਾ ਖੁਦ ਨੂੰ ਹੁਣ ਕਿਸੇ ਵੀ ਬੇਯਕੀਨੀ ਵਾਲੇ ਮਾਹੌਲ ਦੇ ਵਿੱਚ ਨਹੀਂ ਰੱਖਣਾ ਚਾਹੁੰਦਾ। ਪ੍ਰਧਾਨ ਮੰਤਰੀ ਦਫ਼ਤਰ ਦਾ ਕਹਿਣਾ ਹੈ ਕਿ ਦੇਸ਼ ਦੇ ਅੰਦਰ ਨਿਰਮਾਣ ਅਤੇ ਵਪਾਰ ਨੂੰ ਆਸਾਨ ਬਣਾਉਣ, ਐਕਸਪੋਰਟ ਦੇ ਲਈ ਨਵੇਂ ਬਾਜ਼ਾਰ ਤਲਾਸ਼ਣ ਅਤੇ ਉਤਪਾਦਕਤਾ ਦੇ ਵਿੱਚ ਵਾਧੇ ਦੇ ਲਈ ਇਸ ਬੈਠਕ ਦੇ ਵਿੱਚ ਤਰੀਕਿਆਂ ਦੀ ਪੜਚੋਲ ਕੀਤੀ ਜਾਏਗੀ। ਟਰੂਡੋ ਨੇ ਕਿਹਾ ਹੈ ਕਿ ਇਹ ਬੈਠਕ ਟੀਮ ਕੈਨੇਡਾ ਦੀ ਸਭ ਤੋਂ ਬੈਸਟ ਹੋਵੇਗੀ। ਮੈਟਰੋ ਵੈਨਕੂਵਰ ਦੀ ਆਬਾਦੀ ਨਵੇਂ ਮੁਕਾਮ ਦੇ ਉੱਤੇ ਪਹੁੰਚ ਗਈ ਹੈ। ਸਟੈਟਿਸਟਿਕਸ ਕੈਨੇਡਾ ਦੇ ਅਨੁਮਾਨਾਂ ਦੇ ਅਨੁਸਾਰ ਮੈਟਰੋ ਵੈਨਕੂਵਰ ਦੇ ਵਿੱਚ ਹੁਣ ਤੀਹ ਲੱਖ ਤੋਂ ਵੱਧ ਲੋਕ ਰਹਿ ਰਹੇ ਨੇ, ਜਿਸ ਦੇ ਵਿੱਚ ਸਰੀ ਦੇ ਵਿੱਚ ਸਾਲ ਦਰ ਸਾਲ ਸਭ ਤੋਂ ਵੱਧ ਵਾਧਾ ਹੋਇਆ ਹੈ। ਸਾਈਮਨ ਫਰੇਜ਼ਰ ਯੂਨੀਵਰਸਿਟੀ ਵਿਖੇ ਸਿਟੀ ਪ੍ਰੋਗਰਾਮ ਦੇ ਡਾਇਰੈਕਟਰ ਐਂਡੀ ਯਾਨ ਦਾ ਕਹਿਣਾ ਹੈ ਕਿ ਪਿਛਲੇ ਦਸ ਸਾਲਾਂ ਦੇ ਵਿੱਚ ਸਰੀ ਦੀ ਆਬਾਦੀ ਦੇ ਵਿੱਚ ਲਗਭਗ ਤੇਤੀ ਫੀਸਦੀ ਦਾ ਵਾਧਾ ਹੋਇਆ ਹੈ ਅਤੇ ਲੈਂਗਲੇ ਦੀ ਜਨਸੰਖਿਆ ਚਾਲੀ ਫੀਸਦੀ ਵਧੀ ਹੈ। ਸਟੈਟਿਸਟਿਕਸ ਕੈਨੇਡਾ ਦੇ ਮੁਤਾਬਕ ਦੋ ਹਜ਼ਾਰ ਇੱਕੀ ਅਤੇ ਦੋ ਹਜ਼ਾਰ ਚੌਵੀ ਦੇ ਆਬਾਦੀ ਵਾਧੇ ਦੀ ਦਰ ਦੇ ਆਧਾਰ ਦੇ ਉੱਤੇ ਸਰੀ ਦੋ ਹਜ਼ਾਰ ਸਤਾਈ ਤੱਕ ਵੈਨਕੂਵਰ ਨੂੰ ਪਿੱਛੇ ਛੱਡ ਸਕਦਾ ਹੈ। ਸਟੈਟਿਸਟਿਕਸ ਕੈਨੇਡਾ ਦੇ ਮੁਤਾਬਕ ਪਿਛਲੇ ਕੁਝ ਸਾਲਾਂ ਦੇ ਵਿੱਚ ਕੈਨੇਡਾ ਦੀ ਆਬਾਦੀ ਦੇ ਵਿੱਚ ਤੇਜ਼ੀ ਨਾਲ ਵਾਧਾ ਇਮੀਗ੍ਰੇਸ਼ਨ ਕਾਰਨ ਹੀ ਹੋਇਆ ਹੈ। ਯਾਨ ਦਾ ਕਹਿਣਾ ਹੈ ਕਿ ਮੈਟਰੋ ਵੈਨਕੂਵਰ ਦੇ ਲਈ ਤਿੰਨ ਮਿਲੀਅਨ ਦੀ ਆਬਾਦੀ ਤੱਕ ਪਹੁੰਚਣ ਦੇ ਵਿੱਚ ਸਫਲਤਾ ਦੀ ਜਿਹੜੀ ਉਹ ਨਿਸ਼ਾਨੀ ਹੈ। ਹਾਲਾਂਕਿ ਕੈਨੇਡਾ ਦੀ ਆਬਾਦੀ ਦੇ ਵਿੱਚ ਪਿਛਲੇ ਦੋ ਸਾਲਾਂ ਦੇ ਵਿੱਚ ਕਾਫੀ ਤੇਜ਼ੀ ਦੇ ਨਾਲ ਇੱਕ ਮਿਲੀਅਨ ਪ੍ਰਤੀ ਸਾਲ ਤੋਂ ਜ਼ਿਆਦਾ ਦਾ ਵਾਧਾ ਹੋਇਆ ਹੈ, ਜਿਸ ਦਾ ਪ੍ਰਮੁੱਖ ਕਾਰਨ ਇਮੀਗ੍ਰੇਸ਼ਨ ਸੀ, ਕਿਉਂਕਿ ਕੈਨੇਡਾ ਦੀ ਆਬਾਦੀ ਗਰੋਥ ਜਾਂ ਨਵੇਂ ਜਨਮ ਲੈਣ ਵਾਲੇ ਬੱਚਿਆਂ ਦੀ ਦਰ ਜਿਹੜੀ ਹੈ ਉਹ ਰਿਕਾਰਡ ਲੋ ਹੈ।
ਜਿਸ ਦੇ ਵਿੱਚ ਵਾਧਾ ਨਹੀਂ ਹੋ ਰਿਹਾ, ਪਰ ਨਵੇਂ ਆਉਣ ਵਾਲੇ ਇਮੀਗ੍ਰੈਂਟਸ ਦੇ ਵੱਲੋਂ ਉਹਨਾਂ ਇਲਾਕਿਆਂ ਦੀ ਚੋਣ ਕੀਤੀ ਜਾ ਰਹੀ ਹੈ ਜੋ ਕਿ ਸ਼ਹਿਰੀ ਸਥਾਪਿਤ ਰੀਜਨ ਨੇ, ਭਾਵ ਕਿ ਜਿੱਥੇ ਪਹਿਲਾਂ ਹੀ ਆਬਾਦੀ ਜ਼ਿਆਦਾ ਹੈ ਅਤੇ ਕੰਮਕਾਜ ਦੇ ਮੌਕੇ ਜਿਹੜੇ ਨੇ ਉਹ ਵੀ ਜ਼ਿਆਦਾ ਹੈ, ਜਿਸ ਕਾਰਨ ਇਹਨਾਂ ਇਲਾਕਿਆਂ ਦੇ ਵਿੱਚ ਕਈ ਕਿਸਮ ਦੀਆਂ ਸਮੱਸਿਆਵਾਂ ਵੀ ਸਾਹਮਣੇ ਆ ਰਹੀਆਂ ਨੇ, ਜਿਸ ਦੇ ਵਿੱਚ ਹਾਊਸਿੰਗ ਸੰਕਟ ਅਤੇ ਹੈਲਥ ਕੇਅਰ ਜਿਹੜਾ ਉਹ ਵੇਟ ਟਾਈਮ, ਟ੍ਰੈਫਿਕ ਦੇ ਵਿੱਚ ਵਾਧਾ ਅਹਿਮ ਹੈ। ਅਤੇ ਹੁਣ ਮੈਟਰੋ ਵੈਨਕੂਵਰ ਰੀਜਨ ਦੇ ਵਿੱਚ ਵੀ ਆਬਾਦੀ ਦੇ ਹਿਸਾਬ ਦੇ ਨਾਲ ਸਕੂਲ, ਘਰਾਂ ਤੇ ਹਸਪਤਾਲਾਂ ਦੀ ਜ਼ਰੂਰਤ ਹੈ, ਜਿਸ ਦੀ ਮੰਗ ਪਿਛਲੇ ਸਮੇਂ ਤੋਂ ਹੋ ਰਹੀ ਹੈ। ਪਰ ਪ੍ਰੋਵਿੰਸ਼ੀਅਲ ਸਰਕਾਰ ਦਾ ਕਹਿਣਾ ਹੈ ਕਿ ਇਮੀਗ੍ਰੇਸ਼ਨ ਜ਼ਿਆਦਾ ਹੋਣ ਤੇ ਜ਼ਿਆਦਾ ਲੋਕਾਂ ਦੇ ਵੱਲੋਂ B C ਦੀ ਚੋਣ ਕਰਨ ਅਤੇ ਖਾਸ ਕਰਕੇ ਮੈਟਰੋ ਵੈਨਕੂਵਰ ਰੀਜਨ ਦੇ ਵਿੱਚ ਆਉਣ ਕਾਰਨ ਕੁਝ ਸਮੱਸਿਆਵਾਂ ਨੇ, ਪਰ ਇੱਥੇ ਕੰਮ ਅਤੇ ਅੱਗੇ ਵਧਣ ਦੇ ਮੌਕੇ ਜ਼ਿਆਦਾ ਨੇ ਅਤੇ ਸਰਕਾਰ ਦੇ ਵੱਲੋਂ ਇੱਕ ਮਿਲੀਅਨ ਨੌਕਰੀਆਂ ਦੋ ਹਜ਼ਾਰ ਤੀਹ ਤੱਕ ਪੈਦਾ ਹੋਣ ਦੀ ਗੱਲ ਆਖੀ ਜਾਂਦੀ ਹੈ। ਪਰ ਟੋਰਾਂਟੋ, ਮੌਂਟਰੀਅਲ ਤੋਂ ਬਾਅਦ ਮੈਟਰੋ ਵੈਨਕੂਵਰ ਤੀਜਾ ਮੈਟਰੋਪੋਲੀਟਨ ਇਲਾਕਾ ਹੈ, ਕਿਉਂਕਿ ਇਹ ਆਪਣੀ ਸੁੰਦਰਤਾ, ਚੰਗੇ ਵੈਦਰ ਅਤੇ ਮਲਟੀਕਲਚਰਲਿਜ਼ਮ ਕਾਰਨ ਲੋਕਾਂ ਨੂੰ ਖਿੱਚਦਾ ਹੈ। ਆਬਾਦੀ ਵਧਣਾ ਚੰਗਾ ਸਾਈਨ ਇਕਨੋਮੀ ਦੇ ਲਈ ਜ਼ਰੂਰ ਹੈ। ਕੈਨੇਡਾ ਦੇ ਵਿੱਚ ਕਿਰਾਏ ਦੀ ਔਸਤ ਕੀਮਤ ਡਾਲਰ ਇੱਕੀ ਸੌ ਤੱਕ ਡਿੱਗ ਕੇ ਅਠਾਰਾਂ ਮਹੀਨਿਆਂ ਦੇ ਹੇਠਲੇ ਪੱਧਰ ਤੱਕ ਪਹੁੰਚ ਗਈ ਹੈ, ਪਰ ਵੈਨਕੂਵਰ ਦੇਸ਼ ਦੇ ਵਿੱਚ ਰਹਿਣ ਦੇ ਲਈ ਸਭ ਤੋਂ ਮਹਿੰਗਾ ਸਥਾਨ ਅਜੇ ਵੀ ਬਣਿਆ ਹੋਇਆ ਹੈ। ਰੈਂਟਲਸ ਡਾਟ ਸੀ ਏ ਨੇ ਇੱਕ ਰਿਪੋਰਟ ਦੇ ਵਿੱਚ ਕਿਹਾ ਹੈ ਕਿ ਜਨਵਰੀ ਦੇਸ਼ ਭਰ ਦੇ ਵਿੱਚ ਲਗਾਤਾਰ ਚੌਥੇ ਮਹੀਨੇ ਦੇ ਵਿੱਚ ਗਿਰਾਵਟ ਨੂੰ ਦਰਸਾਉਂਦਾ ਹੈ ਅਤੇ ਪਿਛਲੇ ਸਾਲ ਦੇ ਮੁਕਾਬਲੇ ਚਾਰ ਪੁਆਇੰਟ ਚਾਰ ਫੀਸਦੀ ਦੀ ਗਿਰਾਵਟ ਆਈ ਹੈ। ਹਮੇਸ਼ਾ ਵਾਂਗ ਵੈਨਕੂਵਰ ਦੇ ਵਿੱਚ ਕਿਰਾਏ ਦੀਆਂ ਕੀਮਤਾਂ ਔਸਤ ਤੋਂ ਉੱਪਰ ਨੇ ਅਤੇ ਕੈਨੇਡੀਅਨ ਸ਼ਹਿਰਾਂ ਦੇ ਲਈ ਸੂਚੀ ਦੇ ਵਿੱਚ ਸਿਖਰ ਤੇ ਹੈ। ਫਰਵਰੀ ਦੀ ਰਿਪੋਰਟ ਦਰਸਾਉਂਦੀ ਹੈ ਕਿ ਵੈਨਕੂਵਰ ਦੇ ਵਿੱਚ ਇੱਕ ਬੈੱਡਰੂਮ ਦੇ ਲਈ ਔਸਤਨ ਕਿਰਾਇਆ ਡਾਲਰ ਦੋ ਹਜ਼ਾਰ ਪੰਜ ਸੌ ਬਾਈ ਪ੍ਰਤੀ ਮਹੀਨਾ ਹੈ ਤੇ ਇੱਕ ਦੋ ਬੈੱਡਰੂਮ ਦੇ ਲਈ ਡਾਲਰ ਚੌਂਤੀ ਤੇ ਤਰਤਾਲੀ ਹੈ। ਵੈਨਕੂਵਰ ਦੇ ਵਿੱਚ ਅਪਾਰਟਮੈਂਟ ਦੇ ਕਿਰਾਏ ਦੇ ਵਿੱਚ ਲਗਾਤਾਰ ਚੌਦਾਂ ਮਹੀਨਿਆਂ ਦੇ ਵਿੱਚ ਗਿਰਾਵਟ ਆਈ ਹੈ। ਜਨਵਰੀ ਦੇ ਵਿੱਚ ਪੰਜ ਪੁਆਇੰਟ ਦੋ ਫੀਸਦੀ ਸਾਲਾਨਾ ਔਸਤਨ ਡਾਲਰ ਅਠਾਈ ਸੌ ਛਿਆਨਵੇਂ ਤੱਕ ਘਟ ਗਈ ਹੈ। ਵੈਨਕੂਵਰ ਦੇ ਵਿੱਚ ਕਿਰਾਏ ਦੇ ਵਿੱਚ ਕੁੱਲ ਤੇਰਾਂ ਫੀਸਦੀ ਜਾਂ ਡਾਲਰ ਚਾਰ ਸੌ ਤਰਤਾਲੀ ਪ੍ਰਤੀ ਮਹੀਨੇ ਦੀ ਗਿਰਾਵਟ ਆਈ ਹੈ, ਕਿਉਂਕਿ ਜੁਲਾਈ ਦੋ ਹਜ਼ਾਰ ਤੇਈ ਦੇ ਵਿੱਚ ਡਾਲਰ ਤਿੰਨ ਹਜ਼ਾਰ ਤਿੰਨ ਸੌ ਚਾਲੀ ਦੇ ਮੁਕਾਬਲੇ ਰਿਕਾਰਡ ਉੱਚ ਪੱਧਰ ਦੇ ਉੱਤੇ ਪਹੁੰਚ ਗਏ ਨੇ। ਵੈਨਕੂਵਰ ਤੋਂ ਬਾਅਦ ਟੋਰਾਂਟੋ ਤੇ ਬਰਨਬੀ ਆਉਂਦੇ ਨੇ ਅਤੇ ਵਿਕਟੋਰੀਆ ਚੋਟੀ ਦੇ ਦਸ ਦੇ ਵਿੱਚੋਂ ਬਾਹਰ ਹੈ। ਰੈਂਟਲ ਡਾਟ ਸੀ ਏ ਦਾ ਕਹਿਣਾ ਹੈ ਕਿ ਸੈਕੰਡਰੀ ਰੈਂਟਲ ਬਾਜ਼ਾਰ ਕੈਨੇਡਾ ਦੇ ਵਿੱਚ ਜ਼ਿਆਦਾਤਰ ਕਮੀਆਂ ਨੂੰ ਜਾਰੀ ਜਿਹੜਾ ਉਹ ਰੱਖਦਾ ਹੈ। ਇਸ ਦੌਰਾਨ ਉਦੇਸ਼ ਬਣਾਇਆ ਕਿਰਾਇਆ ਕੀਮਤ ਦੇ ਵਿੱਚ ਵਾਧਾ ਜਾਰੀ ਰੱਖਦਾ ਹੈ। ਐਲਬਰਟਾ ਅਗਲੇ ਵੀਰਵਾਰ ਨੂੰ ਇਲੈਕਟ੍ਰਿਕ ਵਾਹਨਾਂ ਤੇ ਡਾਲਰ ਦੋ ਸੌ ਟੈਕਸ ਇਕੱਠਾ ਕਰਨਾ ਸ਼ੁਰੂ ਕਰ ਦੇਵੇਗਾ। ਐਲਬਰਟਾ ਵਾਸੀਆਂ ਨੂੰ ਸਾਲਾਨਾ ਫੀਸ ਦਾ ਭੁਗਤਾਨ ਕਰਨ ਦੀ ਲੋੜ ਹੋਵੇਗੀ ਜਦੋਂ ਉਹ ਆਪਣੇ ਇਲੈਕਟ੍ਰਿਕ ਵਾਹਨ ਨੂੰ ਰਜਿਸਟਰਡ ਕਰਦੇ ਨੇ। ਸਰਕਾਰ ਨੇ ਦੋ ਹਜ਼ਾਰ ਚੌਵੀ ਦੇ ਪ੍ਰੋਵਿੰਸ਼ੀਅਲ ਬਜਟ ਦੇ ਹਿੱਸੇ ਵਜੋਂ ਟੈਕਸ ਪੇਸ਼ ਕੀਤਾ ਹੈ, ਜਿਸ ਦੇ ਨਾਲ ਇੰਧਨ ਟੈਕਸ ਇਲੈਕਟ੍ਰਿਕ ਵਾਹਨ ਮਾਲਕ ਹੁਣ ਅਦਾ ਨਹੀਂ ਕਰ ਰਹੇ ਨੇ। ਸਰਕਾਰ ਦਾ ਕਹਿਣਾ ਹੈ ਕਿ ਡਾਲਰ ਦੋ ਸੌ ਜਿਹੜਾ ਕੰਬਸ਼ਨ ਇੰਜਨ ਵਾਲੇ ਵਾਹਨਾਂ ਦੇ ਡਰਾਈਵਰਾਂ ਨੂੰ ਇੰਧਨ ਟੈਕਸ ਦੇ ਵਿੱਚ ਭੁਗਤਾਨ ਕਰਨ ਦੇ ਅਨੁਸਾਰ ਲਾਈਨ ਹੈ। ਵਿੱਤ ਮੰਤਰੀ ਦੇ ਖਜ਼ਾਨਾ ਬੋਰਡ ਦੇ ਪ੍ਰਧਾਨ ਨੇ ਕਿਹਾ ਕਿ ਇਹ ਸਾਰੇ ਡਰਾਈਵਰਾਂ ਦੇ ਲਈ ਜਨਤਕ ਸੇਵਾਵਾਂ ਦੇ ਵਿੱਚ ਯੋਗਦਾਨ ਪਾਉਣ ਤੇ ਸੜਕਾਂ ਤੇ ਰਾਜਮਾਰਗਾਂ ਨੂੰ ਸੁਰੱਖਿਅਤ ਤੇ ਨਿਰਵਿਘਨ ਰੱਖਣ ਦੇ ਵਿੱਚ ਮਦਦ ਕਰਨ ਦਾ ਇੱਕ ਉਚਿਤ ਤਰੀਕਾ ਹੈ। ਐਲਬਰਟਾ ਦੀ ਇਲੈਕਟ੍ਰਿਕ ਵਹੀਕਲ ਐਸੋਸੀਏਸ਼ਨ ਨੇ ਅਲਬਰਟਾ ਸਰਕਾਰ ਤੇ ਵਿਚਾਰਧਾਰਾ ਤੋਂ ਪ੍ਰੇਰਿਤ ਹੋਣ ਦਾ ਦੋਸ਼ ਲਗਾਇਆ ਹੈ। ਇਹ ਗੱਲ ਦੇ ਨਾਲ ਸਹਿਮਤ ਹੈ ਕਿ ਮਾਲੀਏ ਦੀ ਕਮੀ ਹੈ, ਪਰ ਉਹਨਾਂ ਦਾ ਕਹਿਣਾ ਹੈ ਕਿ ਉਹ ਫੀਸ ਘੱਟ ਮਾਈਲੇਜ ਵਾਲੇ ਡਰਾਈਵਰਾਂ ਤੇ ਛੋਟੇ ਵਾਹਨਾਂ ਦੇ ਮਾਲਕਾਂ ਦੇ ਲਈ ਸਜ਼ਾਯੋਗ ਹੈ, ਜਿਨ੍ਹਾਂ ਦਾ ਵਜ਼ਨ ਗੈਸ ਤੇ ਡੀਜ਼ਲ ਵਾਹਨਾਂ ਦੇ ਨਾਲੋਂ ਘੱਟ ਹੈ, ਤੇ ਇਸ ਤੋਂ ਇਲਾਵਾ ਹੋਰ ਅਧਿਕਾਰ ਖੇਤਰ ਇਲੈਕਟ੍ਰਿਕ ਵਾਹਨਾਂ ਨੂੰ ਉਤਸ਼ਾਹਿਤ ਕਰ ਰਹੇ ਨੇ, ਜਿਸ ਦੇ ਕਾਰਨ ਮਾੜਾ ਸਮਾਂ ਹੈ। ਮੰਗਲਵਾਰ ਨੂੰ ਆਈਸ ਫਿਸ਼ਿੰਗ ਦੌਰਾਨ ਐਗਸਿਸ ਨੇੜੇ ਝੀਲ ਦੇ ਵਿੱਚ ਡਿੱਗਣ ਕਾਰਨ ਦੋ ਵਿਅਕਤੀਆਂ ਦੀ ਮੌਤ ਹੋ ਗਈ ਹੈ। ਅਗਸਿਸ ਆਰਸੀਐਮਪੀ ਦਾ ਕਹਿਣਾ ਹੈ ਕਿ ਉਹ ਆਦਮੀ ਜੋ ਦਿਨ ਵੇਲੇ ਗ੍ਰੇਸ ਝੀਲ ਤੇ ਮੱਛੀਆਂ ਫੜਨ ਦੇ ਲਈ ਗਏ ਸਨ, ਦੇ ਘਰ ਵਾਪਸ ਨਾ ਆਉਣ ਤੇ ਲਾਪਤਾ ਹੋਣ ਦੀ ਰਿਪੋਰਟ ਕੀਤੀ ਗਈ ਸੀ। ਰਾਤ ਗਿਆਰਾਂ ਵਜੇ ਦੇ ਕਰੀਬ ਪਹਾੜੀਆਂ ਨੂੰ ਜਿਹੜਾ ਹੈ ਜਿਹੜੇ ਮਾਊਂਟੇਨੀਅਰਸ ਨੇ, ਉਹਨਾਂ ਨੂੰ ਸੂਚਿਤ ਕੀਤਾ ਗਿਆ ਤੇ ਜਦੋਂ ਪਰਿਵਾਰ ਦੇ ਇਕੱਲੇ ਇੱਕ ਮੈਂਬਰ ਨੇ ਮੱਛੀ ਫੜਨ ਵਾਲੇ ਗੇਅਰ ਦੇ ਨਾਲ ਘਿਰੀ ਹੋਈ ਬਰਫ਼ ਦੇ ਵਿੱਚ ਇੱਕ ਵੱਡੇ ਕਿਸੇ ਹੋਲ ਨੂੰ ਦੇਖਿਆ ਤਾਂ ਉਸ ਦੀ ਖੋਜ ਕੀਤੀ, ਜਿੱਥੇ ਆਦਮੀ ਹੋਣ ਬਾਰੇ ਸੋਚਿਆ ਜਾਂਦਾ ਹੈ। ਪੁਲਿਸ ਨੇ Kent Harrison Search and Rescue Mission S A R ਅਤੇ ਚਿਲਾਵੈਕ ਐਸ ਏ ਆਰ ਦੇ ਨਾਲ ਇੱਕ ਘਟਨਾ ਵਾਲੀ ਥਾਂ ਤੇ ਹਾਜ਼ਰੀ ਭਰੀ। ਆਰਸੀਐਮਪੀ ਨੇ ਕਿਹਾ ਕਿ ਦੋ ਲਾਸ਼ਾਂ ਬਰਫ਼ ਦੀ ਸਤ੍ਹਾ ਦੇ ਉੱਤੇ ਹੇਠਾਂ ਸਥਿਤ ਸਨ। ਮਾਊਂਟੀਜ਼ ਦਾ ਕਹਿਣਾ ਹੈ ਕਿ ਗੋਤਾਖੋਰੀ ਦੀਆਂ ਤਕਨੀਕਾਂ ਦੇ ਵਿੱਚ ਸਿਖਲਾਈ ਪ੍ਰਾਪਤ ਅੰਡਰ ਵਾਟਰ ਰਿਕਵਰੀ ਟੀਮ, ਜਿਸ ਦੇ ਵਿੱਚ ਆਈਸ ਗੋਤਾਖੋਰ ਵੀ ਸ਼ਾਮਿਲ ਹੈ, ਲਾਸ਼ਾਂ ਨੂੰ ਬਰਾਮਦ ਕਰਨ ਦੇ ਲਈ ਨਿਯੁਕਤ ਕੀਤਾ ਗਿਆ ਸੀ। ਪੁਲਿਸ ਹੁਣ ਬੀਸੀ ਕੋਰੋਨਰ ਸਰਵਿਸ ਨਾਲ ਮਿਲ ਕੇ ਕੰਮ ਕਰ ਰਹੀ ਹੈ ਤੇ ਇਹ ਨਹੀਂ ਮੰਨਿਆ ਜਾਂਦਾ ਕਿ ਉਹਨਾਂ ਦੀਆਂ ਮੌਤਾਂ ਦੇ ਵਿੱਚ ਅਪਰਾਧਕ ਕੋਈ ਘਟਨਾ ਦਰਜ ਹੈ ਜਾਂ ਕੋਈ ਜੋ ਇਹੋ ਜਿਹਾ ਕਾਰਨ ਹੈ। ਕਾਰਪੋਰੇਸ਼ਨ ਨੇ ਕਿਹਾ ਹੈ ਕਿ ਇਹ ਤਰਾਸਦੀ ਇੱਕ ਸਪਸ਼ਟ ਚੇਤਾ ਕਰਾਉਂਦੀ ਹੈ ਕਿ ਬਰਫ਼ ਦੀਆਂ ਸਥਿਤੀਆਂ ਲਗਾਤਾਰ ਬਦਲ ਰਹੀਆਂ ਨੇ। ਬੇਸ਼ੱਕ ਤੁਸੀਂ ਮੋਟਾਈ ਦੀ ਜਾਂਚ ਕੀਤੀ ਹੈ, ਪਰ ਮੌਸਮ ਤੇ ਪਾਣੀਆਂ ਦੀਆਂ ਸਥਿਤੀਆਂ ਇਸ ਨੂੰ ਅਸੁਰੱਖਿਅਤ ਬਣਾ ਸਕਦੀਆਂ ਨੇ। ਪ੍ਰੀ ਫੈਬਰਿਕ ਸਕੂਲਾਂ ਦਾ ਮੁੱਦਾ ਬੇਸ਼ੱਕ ਬੀਸੀ ਦੇ ਵਿੱਚ ਵੱਡਾ ਮੁੱਦਾ ਹੈ, ਪਰ ਇਹ ਹਜੇ ਵੀ ਜਾਰੀ ਹੈ। ਫਿਲਹਾਲ ਹੋਰ ਕਲਾਸਰੂਮ ਜਿਹੜੇ ਨੇ ਪ੍ਰੀ ਫੈਬਰਿਕ ਤਿਆਰ ਕੀਤੇ ਗਏ ਨੇ। ਬੀਸੀ ਦੇ ਵਿੱਚ ਵਿਦਿਆਰਥੀਆਂ ਦੇ ਲਈ ਹੋਰ ਥਾਵਾਂ ਖੋਲ੍ਹਣ ਦੇ ਮਕਸਦ ਸਦਕਾ ਹੀ ਇਹ ਸਕੂਲ ਇਮਾਰਤਾਂ ਖੋਲ੍ਹੀਆਂ ਜਾ ਰਹੀਆਂ ਨੇ। ਭਾਈਚਾਰਿਆਂ ਦੇ ਵਿੱਚ ਵਿਦਿਆਰਥੀਆਂ ਦੇ ਲਈ ਹਜ਼ਾਰ ਤੋਂ ਵੱਧ ਨਵੇਂ ਸਥਾਨ ਸ਼ਾਮਿਲ ਹੋਏ ਨੇ। ਸਿੱਖਿਆ ਤੇ ਬਾਲ ਸੰਭਾਲ ਮੰਤਰੀ ਲੀਜ਼ਾ ਬੇਅਰ ਨੇ ਕਿਹਾ ਹੈ ਕਿ ਵਿਦਿਆਰਥੀਆਂ ਨੂੰ ਸਿੱਖਣ ਦਾ ਸਭ ਤੋਂ ਵਧੀਆ ਮਾਹੌਲ ਪ੍ਰਦਾਨ ਕਰਨ ਦੇ ਲਈ ਹੀ ਇਹ ਪ੍ਰੀ ਫੈਬਰੀਕੇਟਿਡ ਸਕੂਲ ਜਿਹੜੇ ਨੇ ਉਹ ਖੋਲ੍ਹੇ ਜਾ ਰਹੇ ਨੇ, ਜੋ ਕਿ ਸਾਡੀ ਪਹਿਲੀ ਤਰਜੀਹ ਹੈ। ਉਹਨਾਂ ਨੇ ਕਿਹਾ ਕਿ ਇਸ ਨੂੰ ਸਫਲ ਬਣਾਉਣ ਦੀ ਹੋਰ ਵੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਜਾਏਗੀ। ਪ੍ਰੀ ਫੈਬਰੀਕੇਟਿਡ ਉਸਾਰੀ ਦੀ ਵਰਤੋਂ ਦਾ ਮਤਲਬ ਹੈ ਕਿ ਵਿਦਿਆਰਥੀ ਅਜਿਹੇ ਆਧੁਨਿਕ ਕਲਾਸਰੂਮਾਂ ਦੇ ਵਿੱਚ ਸਿੱਖਿਆ ਲੈਣਗੇ ਜੋ ਆਮ ਕਲਾਸਰੂਮਾਂ ਵਾਂਗ ਹੀ ਹਨ। ਟਿਕਾਊ ਤੇ ਊਰਜਾ ਕੁਸ਼ਲ ਡਿਜ਼ਾਈਨਾਂ ਦੇ ਨਾਲ ਇਹ ਵਾਧੇ ਸੂਬੇ ਦੇ ਕਲੀਨ ਬੀਸੀ ਟੀਚਿਆਂ ਦੇ ਨਾਲ ਵੀ ਮੇਲ ਖਾਂਦੇ ਨੇ ਤੇ ਬੀਸੀ ਦੀਆਂ ਵਧੀਆਂ ਹੋਈਆਂ ਊਰਜਾ ਲੋੜਾਂ ਨੂੰ ਪੂਰਾ ਕਰਦੇ ਨੇ। ਉਹਨਾਂ ਦੇ ਵਿਲੱਖਣ ਕਿਸਮ ਦੇ ਨਿਰਮਾਣ ਦੇ ਕਾਰਨ ਪ੍ਰੀ ਫੈਬਰੀਕੇਟਿਡ ਕਲਾਸਰੂਮ ਲਾਗਤ ਪੱਖੋਂ ਵਧੇਰੇ ਪ੍ਰਭਾਵਸ਼ਾਲੀ ਹੁੰਦੇ ਨੇ ਤੇ ਰਵਾਇਤੀ ਸਕੂਲਾਂ ਦੇ ਨਾਲੋਂ ਦੁੱਗਣੀ ਤੇਜ਼ੀ ਨਾਲ ਬਣਾਏ ਜਾ ਸਕਦੇ ਨੇ। ਸਾਲ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਹੁਣ ਤੱਕ ਸੂਬੇ ਨੇ ਬਿਆਲੀ ਹਜ਼ਾਰ ਤੋਂ ਵੱਧ ਨਵੇਂ ਵਿਦਿਆਰਥੀ ਸਥਾਨਾਂ ਨੂੰ ਮਨਜ਼ੂਰੀ ਦਿੱਤੀ ਹੈ, ਜਿਸ ਦੇ ਵਿੱਚ ਪਿਛਲੇ ਮਹੀਨੇ ਦੇ ਵਿੱਚ ਹੀ ਚੌਵੀ ਸੌ ਸਥਾਨ ਤੋਂ ਵੱਧ ਉਪਲਬਧ ਕਰਵਾਏ ਗਏ ਨੇ। ਬੇਹੱਦ ਤੇਜ਼ੀ ਦੇ ਨਾਲ ਬਣਾਏ ਜਾਣ ਵਾਲੇ ਇਹ ਵਾਧੇ ਹੁਣੇ ਵਿਦਿਆਰਥੀਆਂ ਲਈ ਛੇਤੀ ਨਵੇਂ ਕਲਾਸਰੂਮ ਸਥਾਨ ਤਿਆਰ ਕਰਨ ਦਾ ਇੱਕ ਤਰੀਕਾ ਹੈ ਤੇ ਅਸੀਂ ਜਾਣਦੇ ਹਾਂ ਕਿ ਇਹ ਤਰੀਕਾ ਕੰਮ ਵੀ ਕਰ ਰਿਹਾ ਹੈ। ਬੁਨਿਆਦੀ ਢਾਂਚਾ ਮੰਤਰੀ ਜਿਹੜੇ ਨੇ, ਉਹਨਾਂ ਨੇ ਕਿਹਾ ਹੈ ਕਿ ਇਹ ਵਾਧੇ ਵਿਦਿਆਰਥੀਆਂ ਲਈ ਨਵੇਂ ਕਲਾਸਰੂਮ ਵਧੇਰੇ ਤੇਜ਼ੀ ਨਾਲ ਉਪਲਬਧ ਕਰਵਾਉਂਦੇ ਨੇ ਤੇ ਅਜੇ ਵੀ ਜਿਹੜੇ ਨੇ ਉਹ ਟਿਕਾਊ ਮਾਹੌਲ ਵੀ ਉਹਨਾਂ ਨੂੰ ਉਪਲਬਧ ਕਰਾਉਂਦੇ ਨੇ। ਨਵੇਂ ਬੁਨਿਆਦੀ ਢਾਂਚੇ ਮੰਤਰਾਲੇ ਨੂੰ ਖਰਚਿਆਂ ਨੂੰ ਘਟਾਉਣ ਤੇ ਸਕੂਲਾਂ ਤੇ ਸਿਹਤ ਸੰਭਾਲ ਫੈਸਿਲਿਟੀਆਂ ਵਰਗੇ ਪ੍ਰੋਜੈਕਟਾਂ ਦੇ ਨਿਰਮਾਣ ਦੇ ਵਿੱਚ ਤੇਜ਼ੀ ਲਿਆਉਣ ਦੇ ਜ਼ਿੰਮਾ ਵੀ ਦਿੱਤਾ ਗਿਆ ਹੈ। ਇਸ ਵਚਨਬੱਧਤਾ ਨੂੰ ਪੂਰਾ ਕਰਨ ਲਈ ਸਕੂਲਾਂ ਦੇ ਵਿੱਚ ਪ੍ਰੀ ਫੈਬਰੀਕੇਟਿਡ ਵਾਧੇ ਇੱਕ ਪਹੁੰਚ ਹੈ। ਦੋ ਹਜ਼ਾਰ ਤੇਈ ਦੇ ਫਾਲ ਤੋਂ ਲੈ ਕੇ ਹੁਣ ਤੱਕ ਸੂਬੇ ਨੇ ਸੈਂਤੀ ਪ੍ਰੀ ਫੈਬਰੀਕੇਟਿਡ ਵਾਧਿਆਂ ਦੇ ਲਈ ਡਾਲਰ ਚਾਰ ਸੌ ਪਚੱਤਰ ਮਿਲੀਅਨ ਤੋਂ ਵੱਧ ਦਾ ਨਿਵੇਸ਼ ਕੀਤਾ ਹੈ, ਜਿਸ ਨਾਲ ਲਗਭਗ ਸਤਾਨਵੇਂ ਸੌ ਨਵੀਆਂ ਵਿਦਿਆਰਥੀ ਸੀਟਾਂ ਪੈਦਾ ਹੋਣਗੀਆਂ। ਇਹ ਨਿਵੇਸ਼ ਬੀ ਸੀ ਭਰ ਦੇ ਸਤਾਰਾਂ ਸਕੂਲ ਡਿਸਟ੍ਰਿਕਟਾਂ ਦੇ ਵਿੱਚ ਕੀਤਾ ਗਿਆ ਹੈ, ਜਿਸ ਦੇ ਵਿੱਚ ਲੈਂਗਲੀ, ਸਰੀ, ਸੂਕ, ਬਰਨਬੀ ਵਰਗੇ ਉੱਚ ਵਿਕਾਸ ਵਾਲੇ ਡਿਸਟ੍ਰਿਕਟ ਵੀ ਸ਼ਾਮਿਲ ਹੈ। ਨਿਊਜ਼ ਡੈਸਕ ਤੋਂ channel punjabi ਦੀ ਰਿਪੋਰਟ। ਕੈਨੇਡੀਅਨਾਂ ਦੀ ਵੱਧ ਰਹੀ ਗਿਣਤੀ ਅਮਰੀਕਾ ਦੀ ਯਾਤਰਾ ਕਰਨ ਦੀਆਂ ਆਪਣੀਆਂ ਯੋਜਨਾਵਾਂ ਨੂੰ ਰੱਦ ਜਾਂ ਫਿਰ ਬਦਲਣ ਲਈ ਮਜਬੂਰ ਕਰ ਰਹੀ ਹੈ। ਟਰੈਵਲ ਏਜੰਟਾਂ ਦਾ ਕਹਿਣਾ ਹੈ, ਹਾਲਾਂਕਿ ਛੁੱਟੀਆਂ ਮਨਾਉਣ ਵਾਲਿਆਂ ਦੇ ਪੈਸੇ ਖਰਚਣੇ ਪੈ ਰਹੇ ਨੇ, ਪਰ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਵਿਨਾਸ਼ਕਾਰੀ ਟੈਰਿਫ ਲਗਾਉਣ ਦੀਆਂ ਧਮਕੀਆਂ ਨੂੰ ਲੈ ਕੇ ਦੋਵਾਂ ਦੇਸ਼ਾਂ ਦੇ ਵਿਚਕਾਰ ਵੱਧ ਰਹੇ ਤਣਾਅ ਦੇ ਵਿਚਕਾਰ ਕੋਈ ਧੱਕਾ ਨਹੀਂ ਹੈ। ਯੂਗੋਵ ਜਿਹੜਾ ਉਸ ਦੇ ਦੁਆਰਾ ਦਸੰਬਰ ਦੇ ਅੰਤ ਦੇ ਵਿੱਚ ਤੇ ਜਨਵਰੀ ਦੇ ਪਹਿਲੇ ਹਫ਼ਤੇ ਵਿੱਚ ਕਰਵਾਏ ਗਏ ਇੱਕ ਸਰਵੇਖਣ ਦੇ ਵਿੱਚ ਪਾਇਆ ਗਿਆ ਹੈ ਕਿ ਜੇ ਟੈਰਿਫ ਜਾਂ ਵਪਾਰਕ ਪਾਬੰਦੀਆਂ ਲਗਾਈਆਂ ਜਾਂਦੀਆਂ ਨੇ ਤਾਂ ਕੈਨੇਡਾ ਦੇ ਵਿੱਚ ਪਚਾਸੀ ਫੀਸਦੀ ਛੋਟੇ ਤੇ ਮੱਧਮ ਆਕਾਰ ਦੇ ਉੱਦਮ ਵਪਾਰ ਲਈ ਸਰਹੱਦ ਪਾਰ ਯਾਤਰਾ ਨੂੰ ਘਟਾ ਦੇਣਗੇ। ਸਰਵੇਖਣ ਦੇ ਵਿੱਚ ਇਹ ਵੀ ਪਾਇਆ ਗਿਆ ਹੈ ਕਿ ਸਤੱਤਰ ਫੀਸਦੀ ਜਿਹੜੀਆਂ ਨੇ ਉਹ ਵਿਕਲਪ ਕੌਮਾਂਤਰੀ ਬਾਜ਼ਾਰਾਂ ਦੀ ਖੋਜ ਕਰ ਰਹੇ ਨੇ। ਯੂਐਸ ਟਰੈਵਲ ਐਸੋਸੀਏਸ਼ਨ ਨੇ ਸੋਮਵਾਰ ਨੂੰ ਕਿਹਾ ਕਿ ਟੈਰਿਫਾਂ ਨੂੰ ਰੋਕਣ ਤੋਂ ਪਹਿਲਾਂ ਚੇਤਾਵਨੀ ਦਿੱਤੀ ਗਈ ਸੀ ਕਿ ਕੈਨੇਡਾ ਅਮਰੀਕਾ ਦੇ ਵਿੱਚ ਕੌਮਾਂਤਰੀ ਸੈਲਾਨੀਆਂ ਦਾ ਸਭ ਤੋਂ ਵੱਡਾ ਸਰੋਤ ਹੋਣ ਦੇ ਨਾਲ ਯਾਤਰਾ ਦੇ ਵਿੱਚ ਥੋੜੇ ਜਿਹੇ ਨੁਕਸਾਨ ਦਾ ਪ੍ਰਭਾਵ ਦੇਸ਼ ਨੂੰ ਨੁਕਸਾਨ ਪਹੁੰਚਾਏਗਾ। ਇਸ ਦੇ ਵਿੱਚ ਕਿਹਾ ਗਿਆ ਹੈ ਕਿ ਯੂਐਸ ਨੇ ਦੋ ਹਜ਼ਾਰ ਚੌਵੀ ਦੇ ਵਿੱਚ ਕੈਨੇਡੀਅਨਾਂ ਦੁਆਰਾ ਵੀਹ ਪੁਆਇੰਟ ਚਾਰ ਮਿਲੀਅਨ ਦੌਰੇ ਦੇਖੇ, ਜਿਸ ਦੇ ਨਾਲ ਵੀਹ ਪੁਆਇੰਟ ਪੰਜ ਮਿਲੀਅਨ ਡਾਲਰ ਖਰਚ ਕੀਤੇ ਗਏ ਨੇ ਤੇ ਇੱਕ ਲੱਖ ਚਾਲੀ ਹਜ਼ਾਰ ਅਮਰੀਕੀ ਨੌਕਰੀਆਂ ਨੂੰ ਸਮਰਥਨ ਜਿਹੜਾ ਉਹ ਦਿੱਤਾ ਗਿਆ ਹੈ। ਕੈਨੇਡੀਅਨ ਯਾਤਰਾ ਦੇ ਵਿੱਚ ਦਸ ਫੀਸਦੀ ਦੀ ਕਟੌਤੀ ਦਾ ਮਤਲਬ ਵੀਹ ਲੱਖ ਘੱਟ ਮੁਲਾਕਾਤਾਂ, ਯਾਨੀ ਦੋ ਪੁਆਇੰਟ ਇੱਕ ਬਿਲੀਅਨ ਡਾਲਰ ਦੇ ਖਰਚੇ ਤੇ ਚੌਦਾਂ ਹਜ਼ਾਰ ਨੌਕਰੀਆਂ ਦਾ ਨੁਕਸਾਨ ਹੋ ਸਕਦਾ ਹੈ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ।
ਖਬਰ ਇਹ ਕਾਫੀ ਵੀਹ ਸੌ ਇੱਕੀ ਦੀ ਦਰਅਸਲ ਚੱਲੀ ਆ ਰਹੀ ਹੈ ਜੀ। ਸਾਬਕਾ ਜਸਟਿਸ ਮਿਨਿਸਟਰ ਕੇਸੀ ਮੈਡੂ ਹੋਰਾਂ ਬਾਰੇ ਇਹ ਖਬਰ ਆ। ਹੋਇਆ ਇੱਦਾਂ ਸੀਗਾ ਵੀ ਕੇਸੀ ਮੈਡੂ ਹੋਰੀ ਇੱਕ ਵਾਰੀ ਕਿਤੇ ਸਕੂਲ ਜ਼ੋਨ ਦੇ ਵਿੱਚ ਲੰਘ ਰਹੇ ਸੀ ਤੇ ਉੱਥੇ ਪੁਲਿਸ ਵਾਲੇ ਨੇ ਇਹਨਾਂ ਨੂੰ ਦੇਖ ਲਿਆ ਕਿ ਇਹਨਾਂ ਦੇ ਹੱਥ ਵਿੱਚ ਜਿਹੜਾ ਸੈੱਲ ਫੋਨ ਆ। ਉਹ ਉਹਨਾਂ ਨੇ ਰੋਕ ਕੇ ਇਹਨਾਂ ਨੂੰ ਟਿਕਟ ਦੇ ਦਿੱਤੀ। ਟਿਕਟ ਦੇਣ ਤੋਂ ਬਾਅਦ ਕੇਸੀ ਮੈਡੂ ਹੋਰਾਂ ਦਾ ਇਹ ਕਹਿਣਾ ਕਿ ਉਹਨਾਂ ਨੇ ਪੁਲਿਸ ਚੀਫ ਨੂੰ ਫੋਨ ਕੀਤਾ ਐਡਮਿੰਟਨ ਦੇ ਨੂੰ, ਜਿਹੜਾ ਉਹ ਉਸ ਵੇਲੇ ਛੁੱਟੀਆਂ ਤੇ ਗਿਆ ਹੋਇਆ ਸੀ ਕਿਸੇ ਬਾਹਰਲੇ ਦੇਸ਼ ਵਿੱਚ। ਪਰ ਜਦੋਂ ਇਹ ਖਬਰ ਜਦੋਂ ਬਣ ਕੇ ਜੀ ਪ੍ਰੈਸ ਨੇ ਪਿਕ ਕਰ ਲਈ ਤੇ ਉਦੋਂ ਬਾਅਦ ਦੇ ਵਿੱਚ ਇਹ ਗੱਲਬਾਤ ਇੱਕ ਕਿਸਮ ਦੀ ਕੇਸੀ ਮੈਡੂ ਹੋਰਾਂ ਲਈ ਜਿੱਦਾਂ ਕਹਿੰਦੇ ਹੁੰਦੇ ਨਾ ਗਲ ਦੀ ਹੱਡੀ ਬਣ ਗਈ। ਉਹਦਾ ਕਾਰਨ ਇਹ ਹੋਇਆ ਵੀ ਬੀਇੰਗ ਏ ਜਸਟਿਸ ਮਿਨਿਸਟਰ ਉਸ ਵੇਲੇ ਇਹਨਾਂ ਦਾ ਪੁਲਿਸ ਚੀਫ ਨੂੰ ਫੋਨ ਕਰਨਾ, ਉਹ ਵੀ ਟਿਕਟ ਮਿਲਣ ਤੋਂ ਬਾਅਦ, ਬਿਲਕੁਲ ਗਲਤ ਸਾਬਤ ਹੋਇਆ, ਕਿਉਂਕਿ ਜਿਹੜੀ ਅਲਬਰਟਾ ਦੀ ਲਾ ਸੁਸਾਇਟੀ ਆ, ਉਹਨਾਂ ਨੂੰ ਜਦੋਂ ਜੀ ਇਹ ਸਾਰੀ ਗੱਲਬਾਤ ਦਾ ਪਤਾ ਲੱਗਾ, ਉਹਨਾਂ ਨੇ ਇਹਨਾਂ ਤੇ ਹੀਅਰਿੰਗ ਜਿਹੜੀ ਆ ਉਹ ਰੱਖ ਲਈ। ਜਦੋਂ ਉਹਨਾਂ ਨੇ ਹੀਅਰਿੰਗ ਕੀਤੀ ਆ ਪਿਛਲੇ ਸਾਲ ਇਸ ਗੱਲਬਾਤ ਦੇ ਉੱਤੇ, ਤੇ ਉਹਦੇ ਵਿੱਚ ਉਹਨਾਂ ਨੇ ਇਹਨਾਂ ਨੂੰ ਹੁਣ ਰਸਮੀ ਤੌਰ ਤੇ ਝਿੜਕ ਦਿੱਤੀ ਹੈ ਜੀ, ਔਰ ਨਾਲ ਦੀ ਨਾਲ ਕਿਹਾ ਵੀ ਉਨਤਾਲੀ ਹਜ਼ਾਰ ਡਾਲਰ ਜਿਹੜਾ ਸਾਡਾ ਖਰਚਾ ਆਇਆ ਇਹ ਹੀਅਰਿੰਗ ਕਰਨ ਦਾ, ਉਹ ਕੇਸੀ ਮੈਡੂ ਹੋਰੀ ਦੇਣ। ਕੇਸੀ ਮੈਡੂ ਹੋਰੀ ਕੱਲ੍ਹ ਉੱਥੇ ਆਪ ਤਾਂ ਹਾਜ਼ਰ ਨਹੀਂ ਸੀਗੇ, ਵਰਚੁਅਲੀ ਜਿਹੜੇ ਜੀ ਉਹ ਪੇਸ਼ ਹੋਏ ਸੀਗੇ। ਉਹਨਾਂ ਨੇ ਕੋਈ ਗੱਲਬਾਤ ਨਹੀਂ ਕਹੀ, ਸੁਣਦੇ ਹੀ ਰਹੇ ਆ। ਤੇ ਉਹਨਾਂ ਦਾ ਵਕੀਲ ਜਿਹੜਾ ਆ, ਉਹਨੇ ਕਿਹਾ ਵੀ ਦੇਖੋ, ਇਹ ਜਿਹੜਾ ਤੁਸੀਂ ਉਨਤਾਲੀ ਹਜ਼ਾਰ ਡਾਲਰ ਦਾ ਖਰਚਾ ਉਹਨਾਂ ਸਿਰ ਪਾ ਰਹੇ ਆ, ਉਹ ਠੀਕ ਨਹੀਂ। ਉਹ ਕਹਿੰਦੇ ਵੀ ਕਿਉਂਕਿ ਉਹ ਆਲਰੇਡੀ ਕਾਫੀ ਸਫਰ ਕਰ ਚੁੱਕਾ, ਕਿਉਂਕਿ ਜਦੋਂ ਉਹ ਮਿਨਿਸਟਰ ਸੀ, ਲਾ ਮਿਨਿਸਟਰ ਅਲਬਰਟਾ ਦਾ, ਉਹਦੀ ਮਿਨਿਸਟਰੀ ਜਾਂਦੀ ਲੱਗੀ। ਹਾਲਾਂਕਿ ਜੇਸਨ ਕੈਨੀ ਹੋਰਾਂ ਦੀ ਵਜ਼ਾਰਤ ਦੇ ਵਿੱਚ ਉਹਨਾਂ ਨੂੰ ਬਦਲ ਕੇ ਦੂਸਰੀ ਇੱਕ ਮਿਨਿਸਟਰੀ ਦੇ ਦਿੱਤੀ ਗਈ ਸੀ। ਬਾਅਦ ਦੇ ਵਿੱਚ ਡੈਨੀਅਲ ਸਮਿਥ ਹੋਰਾਂ ਲਈ ਡਿਪਟੀ ਪ੍ਰੀਮੀਅਰ ਵੀ ਰਹੇ ਨੇ, ਪਰ ਬਾਅਦ 'ਚ ਇਹ ਆਪਣੀ ਸੀਟ ਵੀ ਵੈਸਟ ਐਡਮੰਟਨ ਵਾਲੇ ਪਾਸਿਓਂ ਹਾਰ ਗਏ ਸੀਗੇ। ਉਹ ਕਹਿੰਦਾ ਵੀ ਇਹਨਾਂ ਲਈ ਉਹੋ ਹੀ ਸਜ਼ਾ ਕਾਫੀ ਸੀ। ਹਾਲਾਂਕਿ ਉਹ ਕਹਿੰਦਾ ਵੀ ਦੇਖੋ, ਜਿਹੜਾ ਇੰਟਰਨੈਟ ਰਾਹੀਂ ਜਾਂ ਇਹ ਜਿਹੜੀ ਓਪਨ ਗੱਲਬਾਤ ਹੋਈ ਆ ਉਹਨਾਂ ਬਾਰੇ, ਉਹ ਬਹੁਤ ਉਹਨੂੰ ਆਲਰੇਡੀ ਸਜ਼ਾ ਜਿਹੜੀ ਆ ਮਿਲ ਚੁੱਕੀ ਆ। ਹੁਣ ਜਿਉਂ ਹੀ ਉਹ ਉਨਤਾਲੀ ਹਜ਼ਾਰ ਡਾਲਰ ਦਾ ਖਰਚਾ ਕੇਸੀ ਮੈਡੂ ਸਿਰ ਪਾਇਆ ਤੇ ਕੇਸੀ ਮੈਡੂ ਹੋਰਾਂ ਨੇ ਉਹ ਅਪੀਲ ਕਰ ਦਿੱਤੀ ਹੈ ਜੀ। ਅਪੀਲ ਕਰਨ ਲਈ ਤੇ ਉਹਨਾਂ ਨੇ ਉਹ ਖਰਚੇ ਵਾਲੀ ਗੱਲ ਉੱਥੇ ਹੀ ਰੋਕ ਉਹਦੇ ਤੇ ਹਜੇ ਲਾ ਦਿੱਤੀ ਗਈ ਆ। ਦੇਖੋ, ਉਸ ਅਪੀਲ ਦਾ ਅਗਾਂਹ ਫਿਰ ਕੀ ਆਊਟਕਮ ਹੁੰਦੀ ਹੈ। ਪਰ ਹਾਲ ਦੀ ਘੜੀ ਉਹਨਾਂ ਨੂੰ ਲਾ ਸੁਸਾਇਟੀ ਨੇ ਇਹ ਝਿੜਕ ਦਿੱਤੀ ਵੀ ਭਾਈ, ਬੀਇੰਗ ਤੁਸੀਂ ਇੱਕ ਵਕੀਲ ਤੇ ਉਧਰੋਂ ਲਾ ਮਿਨਿਸਟਰ ਹੁੰਦੇ, ਤੁਹਾਤੋਂ ਇੱਕ ਵਧੀਆ ਕੰਡਕਟ ਦੀ ਆਸ ਕੀਤੀ ਜਾ ਸਕਦੀ ਸੀ, ਜਿਹੜੀ ਤੁਸੀਂ ਉਸ ਦਿਨ ਪੋਰਟਰੇ ਨਹੀਂ ਕੀਤੀ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮੰਟਨ।
ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।